ਸਤ ਸਰੀ ਅਕਾਲ ਜੀ ਸਾਰਿਆਂ ਨੂੰ। Investor Panjab ਵੈਬ ਸੀਰੀਜ਼ ਦੇ ਅੱਜ ਦੇ ਫਾਈਨੈਂਸ਼ੀਅਲ ਐਪੀਸੋਡ ਵਿੱਚ ਤੁਸੀਂ ਜਾਣੋਗੇ ਕਿ ਮਿਊਚੁਅਲ ਫੰਡ ਵਿੱਚ Stamp Duty ਅਤੇ NAV ਕੀ ਹੁੰਦੀ ਹੈ। ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਕਿ 4000 ਸਬਸਕ੍ਰਾਈਬਰਸ ਪੂਰੇ ਹੋਣ ਤੋਂ ਬਾਅਦ ਮੈਂ ਤੁਹਾਨੂੰ ਇੱਕ ਅਜਿਹੀ ਪੋਜੀਸ਼ਨਲ ਟ੍ਰੇਡਿੰਗ ਨਿੰਜਾ ਟੈਕਨੀਕ ਬਾਰੇ ਦੱਸਾਂਗਾ, ਜਿਸ ਨਾਲ ਤੁਸੀਂ ਬਿਨਾਂ ਰਿਸਕ ਲਏ ਮਲਟੀ ਬੈਗਰ ਪ੍ਰੋਫਿਟਸ ਕਮਾ ਸਕਦੇ ਹੋ। ਇਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ stock selection ninja technique share ਕੀਤੀ ਸੀ, ਜਿਸ ਦਾ ਰਿਸਪੌਂਸ ਕਾਫੀ ਵਧੀਆ ਰਿਹਾ ਅਤੇ ਮੈਨੂੰ ਯਕੀਨ ਹੈ #NinjaTechnique2 positional trading strategy ਤੁਹਾਨੂੰ ਕਾਫੀ ਪਸੰਦ ਆਵੇਗੀ ਅਤੇ ਇਹ ਬਹੁਤ ਸੌਖੀ ਵੀ ਹੈ। ਚਲੋ ਸ਼ੁਰੂ ਕਰਦੇ ਹਾਂ। ਜਦੋਂ ਵੀ ਮਿਊਚੁਅਲ ਫੰਡ ਵਿੱਚ ਤੁਸੀਂ ਟ੍ਰਾਂਜੈਕਸ਼ਨ ਕਰਦੇ ਹੋ, ਭਾਵੇਂ ਉਹ ਲੰਪਸਮ ਹੋਵੇ ਜਾਂ SIP, ਉਸ ਦੇ ਉੱਤੇ ਜੋ ਚਾਰਜ ਲੱਗਦਾ ਹੈ, ਉਸ ਨੂੰ Stamp Duty ਕਹਿੰਦੇ ਹਨ। ਹੁਣ ਤੁਸੀਂ ਜਾਣੋਗੇ ਕਿ Stamp Duty ਕਦੋਂ ਲੱਗਦੀ ਹੈ। ਜਦੋਂ ਤੁਸੀਂ ਕੋਈ ਵੀ ਮਿਊਚੁਅਲ ਫੰਡ ਖਰੀਦਦੇ ਹੋ ਤਾਂ ਤੁਹਾਨੂੰ Stamp Duty ਲੱਗਦੀ ਹੈ ਅਤੇ ਜਦੋਂ ਤੁਸੀਂ ਆਪਣੇ ਪੈਸੇ ਇੱਕ ਮਿਊਚੁਅਲ ਫੰਡ ਤੋਂ ਦੂਸਰੇ ਮਿਊਚੁਅਲ ਫੰਡ ਵਿੱਚ ਟ੍ਰਾਂਸਫਰ ਕਰਦੇ ਹੋ ਤਾਂ ਉਦੋਂ ਵੀ ਤੁਹਾਨੂੰ Stamp Duty ਲੱਗਦੀ ਹੈ। ਪਰ ਮਿਊਚੁਅਲ ਫੰਡ ਰਿਡੀਮ ਕਰਨ ਤੇ, ਯਾਨੀ ਕਿ ਉਸ ਨੂੰ ਵੇਚਣ ਤੇ Stamp Duty ਨਹੀਂ ਲੱਗਦੀ। ETF ਨੂੰ ਛੱਡ ਕੇ ਸਾਰੇ mutual funds ਵਿੱਚ ਇਹ ਚਾਰਜ ਲੱਗਦਾ ਹੈ। ETF stock ਦੀ ਤਰ੍ਹਾਂ ਹੁੰਦਾ ਹੈ, ਇਸ ਲਈ ਉਸ ਤੇ ਵੱਖਰੇ ਚਾਰਜਸ ਲੱਗਦੇ ਹਨ। Mutual funds ਜਿਵੇਂ ਕਿ equity mutual fund, debt mutual fund, hybrid mutual fund ਅਤੇ ਇਸ ਤਰ੍ਹਾਂ ਦੇ ਹੋਰ mutual funds ਵਿੱਚ Stamp Duty ਲੱਗਦੀ ਹੈ। ਇੱਕ ਵਾਰ ਫਿਰ ਸੌਖੇ ਸ਼ਬਦਾਂ ਵਿੱਚ ਕਿਹਾ ਜਾਵੇ ਤਾਂ ਜਦੋਂ ਵੀ ਤੁਸੀਂ ਮਿਊਚੁਅਲ ਫੰਡ ਵਿੱਚ SIP ਜਾਂ ਲੰਪਸਮ ਦੁਆਰਾ ਇਨਵੈਸਟ ਕਰਦੇ ਹੋ, ਉਸ ਉੱਤੇ ਜੋ ਟ੍ਰਾਂਜੈਕਸ਼ਨ ਚਾਰਜਸ ਲੱਗਦੇ ਹਨ, ਉਸ ਨੂੰ Stamp Duty ਕਿਹਾ ਜਾਂਦਾ ਹੈ। ਹੁਣ ਜਾਣਦੇ ਹਾਂ ਕਿ ਮਿਊਚੁਅਲ ਫੰਡ ਵਿੱਚ Stamp Duty ਕਿੰਨੀ ਲੱਗਦੀ ਹੈ। ਮਿਊਚੁਅਲ ਫੰਡ ਨੂੰ ਖਰੀਦਣ ਤੇ ਅਤੇ ਇੱਕ ਫੰਡ ਤੋਂ ਦੂਸਰੇ ਫੰਡ ਵਿੱਚ ਟ੍ਰਾਂਸਫਰ ਕਰਨ ਤੇ ਸੇਮ ਚਾਰਜਸ ਲੱਗਦੇ ਹਨ, ਜੋ ਹੈ 0.005%। ਪਰ ਇੱਕ ਡੀਮੈਟ ਅਕਾਊਂਟ ਤੋਂ ਦੂਸਰੇ ਡੀਮੈਟ ਅਕਾਊਂਟ ਵਿੱਚ ਮਿਊਚੁਅਲ ਫੰਡ ਟ੍ਰਾਂਸਫਰ ਕਰਨ ਤੇ ਥੋੜ੍ਹਾ ਜ਼ਿਆਦਾ ਚਾਰਜਸ ਲੱਗਦੇ ਹਨ, ਜੋ ਹੈ 0.015%। ਕੀ Stamp Duty charges ਬਹੁਤ ਸਮੇਂ ਪਹਿਲਾਂ ਤੋਂ ਹੀ ਲੱਗਦੇ ਆ ਰਹੇ ਹਨ? ਜੀ ਨਹੀਂ। ਮਿਊਚੁਅਲ ਫੰਡ ਵਿੱਚ 1 ਜੁਲਾਈ 2020 ਤੋਂ Stamp Duty ਸ਼ੁਰੂ ਹੋਈ ਹੈ। ਉਸ ਤੋਂ ਪਹਿਲਾਂ ਜੇਕਰ ਤੁਸੀਂ 1000 ਰੁਪਏ ਦੀ SIP ਕਰਦੇ ਸੀ ਤਾਂ ਤੁਹਾਡੇ ਪੂਰੇ ਪੈਸੇ ਇਨਵੈਸਟ ਹੁੰਦੇ ਸਨ, ਪਰ ਹੁਣ ਇਸ ਤੇ 0.005% ਚਾਰਜਸ ਲੱਗਦੇ ਹਨ। ਇਸ ਨੂੰ ਇੱਕ ਐਗਜ਼ਾਮਪਲ ਨਾਲ ਸਮਝਦੇ ਹਾਂ। ਮੰਨ ਲਓ ਤੁਸੀਂ ਹਰ ਮਹੀਨੇ 1000 ਰੁਪਏ ਦੀ SIP ਕਰਦੇ ਹੋ, ਜਿਸ ਉੱਤੇ 0.005% Stamp Duty ਲੱਗੇਗੀ, ਯਾਨੀ ਕਿ 5 ਪੈਸੇ। ਮਤਲਬ 1000 ਰੁਪਏ ਤੇ ਤੁਹਾਨੂੰ ਸਿਰਫ 5 ਪੈਸੇ Stamp Duty ਲੱਗੇਗੀ। ਜੇਕਰ ਤੁਸੀਂ 2000 ਰੁਪਏ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ 10 ਪੈਸੇ Stamp Duty ਲੱਗੇਗੀ। NAV ਦਾ ਮਤਲਬ ਹੈ ਨੈਟ ਐਸੈਟ ਵੈਲਿਊ। ਜਿਸ ਤਰ੍ਹਾਂ ਸ਼ੇਅਰ ਮਾਰਕੀਟ ਵਿੱਚ ਕਿਸੇ ਸ਼ੇਅਰ ਦੀ ਕੀਮਤ ਹੁੰਦੀ ਹੈ, ਉਸੇ ਤਰ੍ਹਾਂ ਮਿਊਚੁਅਲ ਫੰਡ ਦੀ ਕੀਮਤ ਨੂੰ NAV ਕਿਹਾ ਜਾਂਦਾ ਹੈ। ਹੁਣ ਇਸ NAV ਨੂੰ ਡਿਟੇਲ ਵਿੱਚ ਸਮਝਦੇ ਹਾਂ। Total market value of asset divided by total number of units is equal to NAV। ਮਤਲਬ ਮਿਊਚੁਅਲ ਫੰਡ ਦੀ ਮਾਰਕੀਟ ਵੈਲਿਊ ਨੂੰ ਉਸ ਦੇ ਅਲਾਟ ਕੀਤੇ ਹੋਏ ਯੂਨਿਟਸ ਦੇ ਨਾਲ ਡਿਵਾਈਡ ਕਰਨ ਤੇ ਜੋ ਵੈਲਿਊ ਆਵੇਗੀ, ਉਸ ਨੂੰ NAV ਯਾਨੀ ਨੈਟ ਐਸੈਟ ਵੈਲਿਊ ਕਿਹਾ ਜਾਂਦਾ ਹੈ। ਹਰੇਕ ਮਿਊਚੁਅਲ ਫੰਡ ਦੀ NAV ਅਲੱਗ-ਅਲੱਗ ਹੁੰਦੀ ਹੈ। ਜਦੋਂ ਮਾਰਕੀਟ ਕ੍ਰੈਸ਼ ਆਉਂਦਾ ਹੈ ਤਾਂ ਮਿਊਚੁਅਲ ਫੰਡ ਦੀ NAV ਵੀ ਸਸਤੀ ਹੋ ਜਾਂਦੀ ਹੈ, ਮਤਲਬ ਤੁਸੀਂ ਮਿਊਚੁਅਲ ਫੰਡ ਨੂੰ ਡਿਸਕਾਊਂਟ ਵਿੱਚ ਖਰੀਦ ਸਕਦੇ ਹੋ। ਪਰ ਇਸ ਦਾ ਮਤਲਬ ਇਹ ਵੀ ਨਹੀਂ ਹੈ ਕਿ ਜੇ ਕਿਸੇ ਮਿਊਚੁਅਲ ਫੰਡ ਦੀ NAV ਜ਼ਿਆਦਾ ਹੈ ਤਾਂ ਉਹ ਘੱਟ ਗਰੋ ਕਰੇਗਾ। ਇਸ ਤਰ੍ਹਾਂ ਨਹੀਂ ਹੁੰਦਾ। ਇਸ ਲਈ ਜਦੋਂ ਵੀ ਤੁਸੀਂ ਮਿਊਚੁਅਲ ਫੰਡ ਵਿੱਚ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ ਉਸ ਦੀ NAV ਨੂੰ ਦੇਖ ਕੇ ਇਨਵੈਸਟ ਨਹੀਂ ਕਰਨਾ ਚਾਹੀਦਾ।
ਹੁਣ ਇਸ ਨੂੰ ਐਗਜ਼ਾਮਪਲ ਨਾਲ ਸਮਝਦੇ ਹਾਂ। ਮੰਨ ਲਓ ਇੱਕ ਮਿਊਚੁਅਲ ਫੰਡ ਦੀ ਮਾਰਕੀਟ ਵੈਲਿਊ 200 ਲੱਖ ਰੁਪਏ ਹੈ ਅਤੇ ਇਸ ਫੰਡ ਨੇ 10 ਲੱਖ ਯੂਨਿਟ ਇਸ਼ੂ ਕੀਤੇ ਹਨ, ਤਾਂ NAV ਦੇ ਫਾਰਮੂਲੇ ਦੇ ਹਿਸਾਬ ਨਾਲ ਇਸ ਨੂੰ ਕੈਲਕੂਲੇਟ ਕਰਨ ਤੋਂ ਬਾਅਦ ਇਸ ਮਿਊਚੁਅਲ ਫੰਡ ਦੀ NAV ਨਿਕਲ ਕੇ ਆ ਜਾਵੇਗੀ, ਜੋ ਹੈ ₹20 ਪਰ ਯੂਨਿਟ। ਇਸੇ ਤਰ੍ਹਾਂ ਹਰ ਮਿਊਚੁਅਲ ਫੰਡ ਦੀ NAV calculate ਕੀਤੀ ਜਾਂਦੀ ਹੈ। ਮਿਊਚੁਅਲ ਫੰਡ ਵਿੱਚ ਇਨਵੈਸਟ ਕਰਨ ਤੋਂ ਪਹਿਲਾਂ ਤੁਹਾਨੂੰ ਉਸ ਦਾ ਫੰਡ ਸਾਈਜ਼, ਉਸ ਦੀ ਐਕਸਪੈਂਸ ਰੇਸ਼ੀਓ ਅਤੇ ਉਹ ਫੰਡ ਕਿੰਨਾ ਸਟਾਕਸ ਵਿੱਚ ਇਨਵੈਸਟ ਕਰ ਰਿਹਾ ਹੈ, ਇਸ ਬਾਰੇ ਪਤਾ ਹੋਣਾ ਚਾਹੀਦਾ ਹੈ। ਹੁਣ ਜਾਣਦੇ ਹਾਂ ਕਿ ਮਿਊਚੁਅਲ ਫੰਡ ਵਿੱਚ NAV ਕਦੋਂ ਚੇਂਜ ਹੁੰਦੀ ਹੈ। ਹਰੇਕ ਦਿਨ ਮਾਰਕੀਟ ਕਲੋਜ਼ ਹੋਣ ਤੋਂ ਬਾਅਦ ਰਾਤ ਨੂੰ 11 ਵਜੇ NAV change ਹੋ ਜਾਂਦੀ ਹੈ। ਕੁਝ mutual funds ਇਦਾਂ ਦੇ ਵੀ ਹਨ ਜਿਨ੍ਹਾਂ ਦੀ NAV 10 ਵਜੇ ਹੀ ਚੇਂਜ ਹੋ ਜਾਂਦੀ ਹੈ। ਤੁਸੀਂ ਕੁਝ mutual funds ਦੀ NAV live ਦੇਖ ਸਕਦੇ ਹੋ। ਮਾਰਚ 2024 ਵਿੱਚ Nippon India large cap fund ਦੀ NAV 85.85 ਰੁਪਏ ਹੈ। UTI Nifty 50 index fund ਦੀ NAV 153.37 ਰੁਪਏ ਹੈ ਅਤੇ ਕੁਆਂਟ ਸਮਾਲ ਕੈਪ ਫੰਡ ਦੀ NAV 257.46 ਰੁਪਏ ਹੈ। ਜੇਕਰ ਤੁਸੀਂ ਵੀ mutual funds ਜਾਂ ਸਟਾਕਸ ਵਿੱਚ ਇਨਵੈਸਟ ਕਰਨਾ ਚਾਹੁੰਦੇ ਹੋ, ਤਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਗਰੋ ਅਤੇ ਅਪਸਟਾਕਸ ਦਾ ਲਿੰਕ ਦਿੱਤਾ ਹੋਇਆ ਹੈ, ਤੁਸੀਂ ਡਾਊਨਲੋਡ ਕਰ ਸਕਦੇ ਹੋ। ਜੇਕਰ ਤੁਸੀਂ ਕਿਸੇ ਮਿਊਚੁਅਲ ਫੰਡ ਜਾਂ ਸਟਾਕ ਬਾਰੇ ਕੁਝ ਵੀ ਪੁੱਛਣਾ ਹੋਵੇ, ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛੋ, ਇਸ ਨਾਲ ਤੁਹਾਡੀ ਨੌਲੇਜ ਵਧੇਗੀ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਇਹ ਹੈ SBI small cap mutual fund portfolio, ਜਿਸ ਵਿੱਚ ਮੈਂ ਲਗਾਤਾਰ SIP ਕਰ ਰਿਹਾ ਹਾਂ, ਜਿਸ ਦੀ NAV March 2024 ਨੂੰ 171.44 ਰੁਪੀਸ ਹੈ। ਇਸ ਫੰਡ ਦੇ ਟ੍ਰਾਂਜੈਕਸ਼ਨਸ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਸ ਲਈ ਤੁਹਾਨੂੰ ਜ਼ਿਆਦਾ ਡਰਨ ਅਤੇ ਸੋਚਣ ਦੀ ਜ਼ਰੂਰਤ ਨਹੀਂ, ਸਗੋਂ ਜਲਦੀ ਤੋਂ ਜਲਦੀ ਇਨਵੈਸਟਮੈਂਟ ਸ਼ੁਰੂ ਕਰ ਦਿਓ। ਪਰ ਇਸ ਤੋਂ ਪਹਿਲਾਂ ਇਸ ਬਾਰੇ ਪ੍ਰੋਪਰ ਨੌਲੇਜ ਜ਼ਰੂਰ ਲੈ ਲੈਣਾ, ਜਿਸ ਵਿੱਚ ਮੈਂ ਵੀ ਤੁਹਾਡੀ ਪੂਰੀ ਮਦਦ ਕਰਾਂਗਾ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਆਪਣੇ ਡਾਊਟਸ ਪੁੱਛ ਸਕਦੇ ਹੋ।